ਕਿੱਦਾਂ, ਠੀਕ ਆ? ਡੀਐਸਪੀ ਬਣ ਗਿਆ।
ਓਹੋ, ਰਫਨ ਵੀ ਲੈ ਗਏ ਆਪਣੇ।
ਆ ਪਾਣੀ ਵੀ ਆ ਬਾਹਰ ਆ ਜਾ। ਪਾਣੀ ਬਾਹਰ ਆ ਕੇ ਆ ਜਾ, ਆ ਜਾ।
ਅੱਜ ਸਾਡੇ ਹਿਊਮਨ ਸਰਵਿਸ ਸੋਸਾਇਟੀ ਟੀਮ ਵੱਲੋਂ ਮੈਡਮ ਹੈ ਜੋ ਚੇਅਰਪਰਸਨ ਸਾਡੇ ਸਪੋਰਟਸ ਸੈੱਲ ਦੇ ਪੂਨਮ ਬਾਲਾ ਜੀ ਤੇ ਰਿਤੂ ਰਾਣੀ ਜੀ ਤੇ ਹਰਸ਼ ਜੀ ਤੇ ਹਿਊਮਨ ਸਰਵਿਸ ਸੋਸਾਇਟੀ ਟੀਮ ਵੱਲੋਂ ਇੱਕ ਪਾਣੀ ਦਾ ਲੰਗਰ ਵਰਤਾਇਆ ਜਾ ਰਿਹਾ, ਕਿਉਂਕਿ ਗਰਮੀ ਬਹੁਤ ਹੈ। ਇਸ ਕਰਕੇ ਸਾਰਿਆਂ ਨੂੰ ਹੀ ਵੈਸੇ ਪਾਣੀ ਦੀ ਸੇਵਾ ਨਿਭਾਉਣੀ ਚਾਹੀਦੀ ਹੈ ਕਿਉਂਕਿ ਤੇ ਇੱਕ ਤੁਹਾਨੂੰ ਮੈਂ ਦਰਖਾਸਤ ਕਰਨਾ ਚਾਹਾਂਗਾ ਸਾਰੇ ਬੰਦਿਆਂ ਨੂੰ ਵੀ ਜੋ ਵੀ ਤੁਹਾਡੇ ਘਰਾਂ ਦੇ ਵਿੱਚ ਜਿਵੇਂ ਕੋਠੇ ਪੰਛੀ ਪੰਛੀ ਬੈਠਦੇ ਨੇ, ਉੱਥੇ ਜ਼ਰੂਰੀ ਮਿੱਟੀ ਦੇ ਭਾਂਡੇ ਜ਼ਰੂਰ ਰੱਖਿਓ, ਕਿਉਂਕਿ ਮਿੱਟੀ ਦੇ ਭਾਂਡੇ ਰੱਖ ਕੇ ਕੀ ਨਾਮ ਆ, ਉਹ ਮਿੱਟੀ ਦੇ ਬਰਤਨ ਰੱਖਣੇ ਚਾਹੀਦੇ ਤਾਂ ਜੋ ਪੰਛੀ ਨੂੰ ਪਾਣੀ ਮਿਲ ਸਕੇ। ਆਪਣੇ ਘਰਾਂ ਦੇ ਬਾਹਰ ਵੀ ਪਾਣੀ ਦਾ ਇੰਤਜ਼ਾਮ ਕਰੋ। ਇਹ ਜੋ ਸੇਵਾ ਵਾ, ਪੰਜਾਬ ਵਾਸੀ ਪੰਜਾਬੀ ਤਾਂ ਬਹੁਤ ਵਧੀਆ ਕਰ ਰਹੇ ਨੇ। ਜੋ ਸਾਡੇ ਸਪੋਰਟਸ ਸੈੱਲ ਦੇ ਚੇਅਰਪਰਸਨ ਨੇ ਸਟੇਟ ਦੇ ਪੂਨਮ ਬਾਲਾ ਜੀ ਆ ਲੱਗੇ ਹੋਏ ਨੇ ਸਵੇਰ ਦੇ ਸਾਡੇ ਨਾਲ ਪਸੀਨੇ, ਬਹੁਤ ਬਹੁਤ ਗਰਮੀ ਨੂੰ ਪਰਵਾਹ ਕਰਦੇ ਹੋਏ ਸਾਡੀ ਟੀਮ ਆ ਮੁੰਡੇ ਨਾਲ ਇਹਨਾਂ ਦੇ ਸਪੋਰਟਸ ਅਕੈਡਮੀ ਬਣੀ ਹੋਈ ਹੈ, ਰੀਤੂ ਸਪੋਰਟਸ ਅਕੈਡਮੀ। ਭਾਟੀਆ ਬਿਲਡਰ ਜੀ ਸਾਡੇ ਨਾਲ ਖੜੇ ਨੇ, ਜੋ ਸਾਡੇ ਸਪੋਰਟਸ ਸੈੱਲ ਦੇ ਹੈਗੇ, ਰੀਤੂ ਸਪੋਰਟਸ ਸੈੱਲ ਅਕੈਡਮੀ ਬਹੁਤ ਵਧੀਆ ਕੰਮ ਕਰ ਰਹੇ ਇਹਨਾਂ ਦੇ ਤੇ ਆਉਣ ਵਾਲੇ ਟਾਈਮ ਦੇ ਵਿੱਚ ਸਾਡੇ ਵੱਲੋਂ ਸਮਾਜ ਸੇਵਾ ਵੀ ਚੱਲਦੀ ਰਹੇਗੀ। ਧੰਨਵਾਦ ਜੀ।